ਜਿਸ ਵੇਲੇ ਜ਼ੁਲਮਾਂ ਦੇ ਤੂਫਾਨ ਤੇ ਪਾਪਾਂ ਦੀ ਹਨੇਰੀ ਨੇ ਮੁਸਕਾਨਾਂ ਨੂੰ ਹੰਝੂਆਂ ਵਿੱਚ ਬਦਲ ਦਿੱਤਾ, ਉਸ ਵੇਲੇ ਪਟਨੇ ਦੀ ਧਰਤੀ ਤੇ ਇੱਕ ਮਰਦ ਅਗੰਮੜਾ ਪ੍ਰਗਟਿਆ, ਜਿਸ ਨੇ ਦੇਸ਼ ਤੇ ਕੌਮ ਲਈ ਆਪਣਾ ਸਾਰਾ ਸਰਬੰਸ ਵਾਰਿਆ ਤੇ ਅੰਮ੍ਰਿਤ ਖੰਡੇ ਧਾਰ ਪਿਲਾ ਕੇ ਸਿੰਘਾਂ ਨੂੰ ਧਰਮ ਦੀ ਰੱਖਿਆ ਤੇ ਵਾਹਿਗੁਰੂ ਦਾ ਨਾਮ ਜਪਣ ਦਾ ਬਲ ਬਖਸ਼ਿਆ।
ਨਾ ਹੋਇਆ ਨਾ ਜਗ ਤੇ ਹੋਣਾ ਸਤਿਗੁਰ ਦਾ ਕੋਈ ਸਾਨੀ। ਸੁਣੋ ਸੁਣਾਵਾਂ ਗੁਰੂ ਗੋਬਿੰਦ ਸਿੰਘ ਜੀ ਦੀ ਅਮਰ ਕਹਾਣੀ।
ਸੁਣੋ ਸੁਣਾਵਾਂ ਗੁਰੂ ਗੋਬਿੰਦ ਸਿੰਘ ਜੀ ਦੀ ਅਮਰ ਕਹਾਣੀ।
ਨਾ ਹੋਇਆ ਨਾ ਜਗ ਤੇ ਹੋਣਾ ਸਤਿਗੁਰ ਦਾ ਕੋਈ ਸਾਨੀ। ਸੁਣੋ ਸੁਣਾਵਾਂ ਗੁਰੂ ਗੋਬਿੰਦ ਸਿੰਘ ਜੀ ਦੀ ਅਮਰ ਕਹਾਣੀ।
ਸੁਣੋ ਸੁਣਾਵਾਂ ਗੁਰੂ ਗੋਬਿੰਦ ਸਿੰਘ ਜੀ ਦੀ ਅਮਰ ਕਹਾਣੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ, ਧੰਨ।